ਪੰਜਾਬ ਸਰਕਾਰ ਵੱਲੋਂ ਜਿੱਥੇ ਇੱਕ ਪਾਸੇ ਮੁਹੱਲਾ ਕਲੀਨਿਕਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਦੇ ਵਿੱਚ ਪੁਰਾਣੇ ਬਹੁਮੰਜ਼ਲੀ ਇਮਾਰਤਾਂ ਵਾਲੇ ਹਸਪਤਾਲਾਂ ਦੇ ਡਾਕਟਰਾਂ ਦੀਆਂ ਡਿਊਟੀਆਂ ਬਾਹਰ ਲਗਾ ਕੇ ਮਰੀਜ਼ਾਂ ਨੂੰ ਰੱਬ ਸਹਾਰੇ ਛੱਡ ਦਿੱਤਾ ਗਿਆ। ਮਾਮਲਾ ਭਦੌੜ ਤੋਂ ਸਾਹਮਣੇ ਆਇਆ, ਜਿੱਥੇ ਕਿ ਬਹੁਮੰਜ਼ਲੀ ਹਸਪਤਾਲ ਦੇ ਵਿੱਚ ਇੱਕ ਵੀ ਡਾਕਟਰ ਲੋਕਾਂ ਨੂੰ ਦਵਾਈ ਦੇਣ ਦੇ ਲਈ ਮੌਜੂਦ ਨਹੀਂ ਹੈ। ਇਲਾਜ ਕਰਨ ਲਈ ਕੋਈ ਵੀ ਡਾਕਟਰ ਇੱਥੇ ਉਪਲਬਧ ਨਹੀਂ ਸੀ। ਇਸ ਮੌਕੇ ਆਏ ਮਰੀਜ਼ਾਂ ਨੇ ਜਦੋਂ ਦਵਾਈ ਲੈਣੀ ਚਾਹੀ ਤਾਂ ਸੰਬੰਧਿਤ ਹਸਪਤਾਲ ਦੀ ਐਸਐਮਓ ਨੇ ਪਹਿਲਾਂ ਤਾਂ ਦਵਾਈ ਦੇਣੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਜਦੋਂ ਜ਼ਿਆਦਾ ਮਰੀਜ਼ ਦਵਾਈ ਲੈਣ ਦੇ ਲਈ ਇੱਥੇ ਪਹੁੰਚੇ ਤਾਂ ਉੱਥੇ ਹੀ ਤਕਰਾਰ ਹੁੰਦੀ ਹੁੰਦੀ ਬਚ ਗਈ। ਜਾਣਕਾਰੀ ਦਿੰਦਿਆਂ ਜੱਗੀ ਸਿੰਘ ਤੇ ਭੁਪਿੰਦਰ ਸਿੰਘ ਪਿੰਡ ਜੰਗਿਆਣਾ ਤੇ ਹੋਰ ਮਹਿਲਾਵਾਂ ਨੇ ਦੱਸਿਆ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਇੱਥੋਂ ਸਰਕਾਰੀ ਹਸਪਤਾਲ ਦੇ ਵਿੱਚ ਦਵਾਈ ਲੈਣ ਤਾਂ ਆਉਂਦੇ ਨੇ, ਪਰੰਤੂ ਅੱਜ ਤੱਕ ਉਹਨਾਂ ਨੂੰ ਕਦੇ ਵੀ ਕਿਸੇ ਡਾਕਟਰ ਨੇ ਅਟੈਂਡ ਨਹੀਂ ਕੀਤਾ।
ਹੋਸਪਿਟਲ 'ਚ ਜੀ ਅਸੀਂ ਆਏ ਸੀਗੇ ਵੀ ਆਪਣਾ ਐਕਸਰੇ ਕਰਵਾਉਣਾ ਸੀਗਾ ਮੈਂ ਆਪਣੇ ਗੋਡੇ ਦਾ।
ਹੂੰ
ਮੇਰੇ ਸੱਟ ਵੱਜ ਗਈ ਸੀਗੀ ਅਤੇ ਵੀ ਚਲੋ ਅਸੀਂ ਐਕਸਰੇ ਕਰਵਾ ਲਈਏ ਸਰਕਾਰੀ ਹਸਪਤਾਲ 'ਚ।
ਹੂੰ ਹੂੰ
ਪਰ ਇਹ ਕਹਿੰਦੇ ਵੀ ਇਸੇ ਡਾਕਟਰ ਹੈ ਨਹੀਂ ਗੇ, ਤਾਂ ਕਰਕੇ ਵੀ ਮੈਂ ਆਇਆ ਤਾਂ ਸੀਗਾ ਵੀ ਇਹਨਾਂ ਨੇ ਕੋਈ ਗੱਲਬਾਤ ਛੇੜੀ ਨਹੀਂ ਇੱਦਾਂ ਦੀ ਕੋਈ।
ਹੂੰ ਹੂੰ ਅਹ ਕੀ ਤੁਹਾਡੇ ਨਾਲ ਕੀ ਦੁਰਵਿਵਹਾਰ ਕਰਦੇ ਹੋਣ?
ਦੁਰਵਿਵਹਾਰ ਕਰਦੇ ਸੀਗੇ ਜੀ, ਵਾਹਵਾ ਸੀਗੇ, ਆਪਣੇ ਮਰੀਜ਼ ਵੀ ਸੀਗੇ ਅਤੇ ਹੁਣ ਮੈਂ ਤਾਂ ਹੁਣ ਕੀ ਕਰ ਸਕਦਾ ਇਕੱਲਾ ਕਿ ਨਹੀਂ ਅਤੇ ਦਵਾਈ ਨਹੀਂ ਦਿੱਤੀ।
ਹੂੰ ਦਵਾਈ ਦਿੱਤੀ ਤੁਹਾਨੂੰ ਜਾਂ ਨਹੀਂ ਦਿੱਤੀ? ਨੇ ਕਿੱਦਾਂ ਡੀਲ ਕਰਿਆ?
ਮਤਲਬ ਕਿ ਡੀਲ ਇਹ ਕੀਤਾ, ਮਤਲਬ ਕਿ ਪ੍ਰੋਬਲਮ ਜਿੱਥੋਂ ਵੀ ਹੋਈ ਆ, ਮੁਸ਼ਕਲ ਇਹ ਹੋਈ ਆ, ਮੈਡਮ ਉੱਥੋਂ ਪੌਣੇ ਦੋ ਆ ਗਏ ਇੱਧਰ, ਫੋਨ 'ਤੇ ਗੱਲ ਕਰਨ ਲੱਗ ਗਏ। ਅਸੀਂ ਸਾਰਿਆਂ ਨੇ ਇਹ ਗੱਲ ਕਿ ਵੀ ਮੈਡਮ ਨੂੰ ਪੁੱਛਿਆ ਵੀ ਮੈਡਮ ਤੁਸੀਂ ਦਵਾਈ ਦੇਵੋਗੇ? ਮੈਡਮ ਕਹਿੰਦੇ ਵੀ ਕੋਈ ਖਾ ਖਾਸ ਗੱਲ ਆ ਤਾਂ ਦੱਸੋ, ਵੀ ਕੋਈ ਨਹੀਂ ਮੈਂ ਬੈਠੂੰਗੀ। ਇਹ ਕਹਿ ਕੇ ਮੈਡਮ ਇੱਧਰ ਰੂਮ 'ਚ ਆ ਕੇ ਬਹਿ ਗਏ। ਮੈਡਮ ਕਹਿੰਦੇ ਮੇਰੀ ਕਾਗਜ਼ੀ ਕਾਰਵਾਈ ਹੈ, ਕਾਗਜ਼ ਪੱਤਰ ਕੰਮ ਕਰੂੰਗੀ ਮੈਂ, ਮਤਲਬ ਕਿ ਮੇਰੀ ਇਹ ਡਿਊਟੀ ਹੈ ਨਹੀਂ ਗੀ।
ਜੀ।
ਮਤਲਬ ਕਿ ਅਸੀਂ ਡੇਢ ਘੰਟੇ ਦੋ ਘੰਟੇ ਤੋਂ ਵੇਟ ਕਰ ਰਹੇ ਹਾਂ।
ਨਹੀਂ, ਉਹ ਮੈਡਮ ਕਹਿ ਰਹੇ ਸਾਡੇ ਕੋਲ ਤਾਂ ਡਾਕਟਰ ਹੀ ਹੈ ਨਹੀਂ ਇੱਥੇ।
ਫਿਰ ਮੈਂ ਫਿਰ ਡਾਕਟਰ ਦੇਣ ਇਹ ਮੈਡਮ, ਚਾਹੇ ਕੋਈ ਤਾਂ ਹਸਪਤਾਲ ਦੇ ਵਿੱਚ ਇਸ ਦਾ ਇਸ ਤਰ੍ਹਾਂ ਜਿਹਦੇ ਹ ਬਾਗਡੋਰ ਹੋਊ ਜਿਹਦੇ ਹਸਪਤਾਲ ਦੀ, ਉਹ ਡਾਕਟਰ ਨੂੰ ਲਿਆਵੇ, ਉਹ ਮ ਪੂਰੀ ਡਿਊਟੀ 'ਤੇ ਹਾਜ਼ਰ ਕਰਨ। ਹੁਣ ਜੇ ਗੋਡੇ ਵਾਲਾ ਆ ਗਿਆ, ਆਪਾਂ ਕਹਿੰਦੇ ਵੀ ਮੇਰੇ ਕੋਲ ਗੋਡੇ ਵਾਲਾ ਡਾਕਟਰ ਨਹੀਂ ਭਾਈ ਜਾਓ, ਜੇ ਗਰਦਨ ਵਾਲਾ ਆ ਗਿਆ, ਮੇਰੇ ਕੋਲ ਗਰਦਨ ਵਾਲਾ ਡਾਕਟਰ ਨਹੀਂ ਤੁਸੀਂ ਜਾਓ, ਫਿਰ ਕਿੱਥੇ ਜਾਈਏ?
ਅਸੀਂ ਜੀ ਦਵਾਈ ਲੈਣ ਆਏ ਸੀ ਮੈਡੀਸਨ, ਪਰ ਮੈਡਮ ਨਾ ਇਹ ਮੈਡਮ ਯਾਨੀ ਕਿ ਧੱਕਾ ਕਰ ਰਿਹਾ, ਮਰੀਜ਼ਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਰਿਹਾ। ਇਹਨਾਂ ਦੀ ਡਿਊਟੀ ਤਿੰਨ ਵਜੇ ਤੱਕ ਆ। ਇਹ ਕਹਿ ਰਿਹਾ ਕਿ ਸਾਡੀ ਡਿਊਟੀ ਕੋਈ ਹੈ ਨਹੀਂ ਇੱਥੇ। ਇੱਕ ਚਾਲੀ 'ਤੇ ਫੋਨ ਲੈ ਕੇ ਉੱਠ ਕੇ ਇੱਧਰ ਆ ਕੇ ਬਹਿ ਗਏ ਰੂਮ 'ਚ, ਕਹਿੰਦੇ ਜਿਹਨੇ ਦਵਾਈ ਲੈਣੀ ਹੈ ਇਹ ਰੂਮ 'ਚ ਆਓ, ਮੈਂ ਦਵਾਈ ਨਹੀਂ ਦੇਣੀ। ਅਤੇ ਫਿਰ ਇਹ ਲਿਖ ਕੇ ਦੇ ਦੇਣ ਵੀ ਅਸੀਂ ਦਵਾਈ ਦੇਣੀ ਨਹੀਂ ਹੈਗੀ, ਸਾਡੀ ਇੱਥੇ ਡਿਊਟੀ ਹੀ ਹੈ ਨਹੀਂ ਜਦੋਂ।
ਦੁਰਵਿਵਹਾਰ ਵੀ ਕੀਤਾ ਇੱਥੇ ਕਿਸੇ ਨਾਲ?
ਹਾਂਜੀ, ਬਹੁਤ ਕਰਦੇ ਆ ਜੀ, ਧੱਕੇ ਮਾਰੇ ਇਹਨਾਂ ਨੇ ਮਰੀਜ਼ਾਂ ਨੂੰ, ਅੰਦਰ ਵੜਿਆਂ ਨੂੰ ਬਾਹਰ ਕੱਢਿਆ ਇਹਨਾਂ ਨੇ ਧੱਕੇ ਦੇ ਕੇ।
ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਜੇਕਰ ਇੱਥੇ ਹਸਪਤਾਲ ਦੇ ਵਿੱਚ ਡਾਕਟਰ ਜਲਦੀ ਪੂਰੇ ਨਾ ਕੀਤੇ ਗਏ ਤਾਂ ਉਹ ਸਮੂਹ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਡਾਕਟਰਾਂ ਦੀ ਪੂਰਤੀ ਦੇ ਲਈ ਧਰਨਾ ਤੱਕ ਲਗਾਉਣਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ। ਇਸ ਸੰਬੰਧੀ ਜਦੋਂ ਐਸਐਮਓ ਮੈਡਮ ਰੂਬੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਜ ਹਸਪਤਾਲ ਦੇ ਵਿੱਚ ਡਾਕਟਰ ਨਾ ਹੋਣ ਕਾਰਨ ਉਹ ਖੁਦ ਮਰੀਜ਼ਾਂ ਨੂੰ ਦਵਾਈ ਦੇ ਰਹੇ ਸਨ ਤੇ ਡਾਕਟਰਾਂ ਦੀ ਘਾਟ ਸੰਬੰਧੀ ਉਹ ਖੁਦ ਕੁਝ ਸਮਾਂ ਪਹਿਲਾਂ ਸਿਵਲ ਸਰਜਨ ਬਰਨਾਲਾ ਨੂੰ ਡਾਕਟਰ ਪੂਰੇ ਕਰਨ ਸੰਬੰਧੀ ਅਰਜ਼ੀ ਵੀ ਦੇ ਚੁੱਕੇ ਨੇ, ਪਰ ਅੱਜ ਤੱਕ ਉਹਨਾਂ ਕੋਲ ਸਿਰਫ ਦੋ ਹੀ ਡਾਕਟਰ ਨੇ ਤੇ ਚੌਵੀ ਘੰਟਿਆਂ ਦੀ ਡਿਊਟੀ ਕਰਨ ਤੋਂ ਬਾਅਦ ਡਾਕਟਰ ਛੁੱਟੀ ਤੇ ਚਲੇ ਜਾਂਦੇ ਨੇ।
मैं एस एम ओ हूँ, मेरा काम भी नहीं है देखना मरीज, मैं फिर भी देख रही हूँ और पब्लिक मिसबिहेव कर रही है, ऐसे नहीं चलेगा।
जी जी
इनको चाहिए अपना धैर्य रखें, ठीक है।
जी मैम।
फालतू बोलते हैं हमारे मरीज। एक भी डॉक्टर नहीं है मेरे पास,
डॉक्टर आपके पास है नहीं हॉस्पिटल में?
कोई नाइट ड्यूटी करके चले गए हैं, ठीक है ना, और एक कल नाइट करने आएंगे और एक ये सिविल में उनकी ड्यूटी लगी थी।
जी मैम। जी मैम।
हमारे पास कोई डॉक्टर नहीं है, एक छुट्टी के।
ਜਦੋਂ ਇਸ ਸੰਬੰਧੀ ਬਰਨਾਲਾ ਜ਼ਿਲ੍ਹੇ ਦੇ ਸਿਵਲ ਸਰਜਨ ਡਾਕਟਰ ਹਰਿੰਦਰ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਡਾਕਟਰਾਂ ਦੀ ਘਾਟ ਕਾਰਨ ਭਦੌੜ ਵਿਖੇ ਡਾਕਟਰ ਘੱਟ ਨੇ, ਜਿਸ ਕਾਰਨ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਮੁਸੀਬਤ ਦਾ ਸਾਹਮਣਾ ਤਾਂ ਕਰਨਾ ਪੈ ਸਕਦਾ ਹੈ। ਉਹ ਜਲਦ ਤੋਂ ਜਲਦ ਕਾਰਵਾਈ ਕਰਦਿਆਂ ਇਸ ਮੁਸੀਬਤ ਨੂੰ ਠੀਕ ਕਰਨਗੇ। ਬੇਸ਼ੱਕ ਸਰਕਾਰ ਦੇ ਅਣਗਿਣਤ ਉਪਰਾਲੇ ਸ਼ਲਾਘਾਯੋਗ ਨੇ, ਪਰ ਅਜਿਹੇ ਹਾਲਾਤਾਂ ਦੇ ਵਿੱਚ ਭਦੌੜ ਦੇ ਹਸਪਤਾਲ ਦੇ ਉੱਤੇ ਧਿਆਨ ਦੇਣਾ ਬੇਹੱਦ ਜ਼ਰੂਰੀ ਹੈ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਤੇ ਗੌਰ ਕਰੇਗੀ ਤੇ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕੱਢੇਗੀ। ਭਦੌੜ ਤੋਂ ਰਜਿੰਦਰ ਸਿੰਘ ਦੀ ਰਿਪੋਰਟ, ਫਾਸਟ ਨਿਊਜ਼।